ਦੀਵੇ ਮਿੱਟੀ ਵਾਲੇ, ਮਿੱਟੀ ਵਾਲੇ ਦੀਵੇ ਆ। ਮਿੱਟੀ ਦੇ ਦੀਵੇ, ਮਿੱਟੀ ਦੇ। ਦੀਵੇ ਮਿੱਟੀ ਵਾਲੇ, ਮਿੱਟੀ ਵਾਲੇ ਦੀਵੇ ਆ। ਮਿੱਟੀ ਦੇ ਦੀਵੇ, ਮਿੱਟੀ ਦੇ। ਦੂਸਰੇ ਵੀ ਹੈਗੇ, ਮਿੱਟੀ ਵਾਲੇ ਵੀ ਲੈਂਦੇ ਆ।
ਇੰਨੇ ਸਸਤੇ ਲਿਆ।
ਦੀਵਾਲੀ ਆ ਗਈ ਨਾ, ਦੀਵੇ ਵੀ ਆ ਗਏ ਆ। ਦੂਜੇ ਫੈਂਸੀ ਦੀਵੇ ਵੀ ਦਿਖਾਏ ਸੀ, ਹੁਣ ਇਹ ਵੀ ਲਿਆ ਕੇ ਆਉਂਦੇ ਆ। ਆਹ ਵੀ ਲਿਆਂਦੇ ਆ ਮਿੱਟੀ ਵਾਲੇ ਵੀ, ਦੂਜੇ ਵੀ ਹੈਗੇ ਆ। ਸ਼ੁਭ ਲਾਭ ਸਟਿੱਕਰ 20 ਵਾਲਾ, 20 ਰੁਪਏ ਦਾ ਵਾ ਸ਼ੁਭ ਲਾਭ, 20 ਰੁਪਏ ਦਾ ਇੱਕ। ਹੋਰ ਵੀ ਹੈਗੇ ਕਾਫੀ। ਆ ਵੀ ਹੈਗਾ ਸ਼ੁਭ ਲਾਭ 100 ਰੁਪਏ ਦਾ, 100 ਰੁਪਏ ਦਾ। ਇਹ short video mini vlog Mandeep Singh Dhillon channel ਤੇ ਪੈ ਜਾਣੀ ਆ। ਉਹਨੂੰ ਸਬਸਕ੍ਰਾਈਬ ਕਰ ਲਿਓ, ਮਨਦੀਪ ਸਿੰਘ ਢਿੱਲੋਂ ਚੈਨਲ ਨੂੰ YouTube। ਜੱਟ ਮਨਦੀਪ ਸਿੰਘ ਵੀ ਹੈਗਾ ਚੈਨਲ, ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਇਹ ਸ਼ੋਰਟ ਵਲੋਗ ਹੈ, ਮਿੰਨੀ ਵਲੋਗ ਜਿਹਨੂੰ ਆਂਹਦੇ ਉਹ ਆ। ਚਲੋ ਜੀ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਮਨਦੀਪ ਸਿੰਘ ਢਿੱਲੋਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਤੁਹਾਨੂੰ ਆਹ ਮੈਂ ਲੜੀਆਂ ਲੈ ਕੇ ਆਇਆ ਦੀਵਾਲੀ ਵਾਸਤੇ, ਘਰ ਸਜਾਵਟ ਵਾਸਤੇ, ਘਰ ਦੀ ਸਜਾਵਟ ਵਾਸਤੇ ਕਿਤੇ ਵੀ ਲਾ ਸਕਦੇ, ਦਫ਼ਤਰ, ਸਕੂਲ, ਕਿਤੇ ਵਰਤ ਸਕਦੇ ਜੇ। ਮੈਂ ਘਰ ਵਾਸਤੇ ਲੈ ਕੇ ਆਇਆ, 50 ਰੁਪਏ ਦਾ ਪੀਸ ਪਿਆ ਮੈਨੂੰ ਇੱਕ, 40 ਰੁਪਏ ਦਾ ਚਾਰ ਪੀਸ ਆ। ਹਾਂ ਜੀ, ਇਹ ਕਾਫੀ ਵੱਡੇ ਹੈਗੇ, ਜਿੱਦਣ ਲਾਵਾਂਗੇ ਫਿਰ ਦੱਸਾਂਗੇ ਉੱਦਣ। 40 ਰੁਪਏ ਦਾ ਪਿਆ, 50 ਕਹਿੰਦੇ, ਚਾਰ ਲੜੀਆਂ, ਚਾਰ। ਚਲੋ ਜੀ, ਸਾਰਿਆਂ ਨੂੰ ਦੀਵਾਲੀ ਦੇ ਬਹੁਤ ਬਹੁਤ ਮੁਬਾਰਕਾਂ। ਵੀਡੀਓ ਲਾਈਕ ਕਰ ਦਿਓ, ਪੇਜ ਫੋਲੋ ਕਰ ਲਿਓ। ਮਨਦੀਪ ਸਿੰਘ ਦੇ ਨਾਂ ਤੇ ਆਈਡੀ ਆ ਫੇਸਬੁੱਕ ਤੇ, ਉਹਨੂੰ ਫੋਲੋ ਕਰ ਲਿਓ। ਇੰਸਟਾਗ੍ਰਾਮ ਤੇ ਹੈਗਾ ਜੱਟ ਮਨਦੀਪ ਸਿੰਘ 8, ਉਹਨੂੰ ਫੋਲੋ ਕਰ ਲਿਓ। YouTube channel ਵੀ ਹੈਗਾ ਆਪਣਾ ਜੱਟ ਮਨਦੀਪ ਸਿੰਘ, ਉਹਨੂੰ ਸਬਸਕ੍ਰਾਈਬ ਕਰ ਦਿਓ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਵਿੱਚ ਰਿਹਾ। ਧੰਨਵਾਦ। ਰੰਗੋਲੀ ਕਲਰ ਦੀਵਾਲੀ ਵਾਸਤੇ ਨਾ ਮੈਂ ਕਲਰ ਲਿਆਂਦੇ ਆ, 10 ਰੁਪਏ ਦਾ ਇੱਕ ਪੈਕਟ ਆ। ਆਹ ਕਲਰ ਲੈ ਕੇ ਆਇਆ ਵਾਂ ਰੰਗੋਲੀ ਵਾਸਤੇ, ਰੰਗੋਲੀ ਬਣਾਈ ਦੀ ਨਾ, ਘਰਦਿਆਂ ਦੇ ਲੈ ਕੇ ਆ, ਮੈਂ ਚਲੋ ਲੈ ਕੇ ਆਉਂਦੇ ਆ। ਆਹ ਰੰਗੋਲੀ ਵਾਸਤੇ ਕਲਰ, ਇੱਕ ਹੈਗਾ ਰੈੱਡ, ਪਿੰਕ ਵੀ ਹੈਗਾ ਵਾ।
ਪੀਲਾ ਰੰਗ ਵੀ ਹੈਗਾ ਅਲੱਗ ਅਲੱਗ। ਆਹ ਰੰਗੋਲੀ ਬਣਾਉਂਦੇ ਹੁੰਦੇ ਘਰ ਦੇ, ਮੈਂ ਚਲੋ ਕਲਰ ਲੈ ਆਉਂਦੇ ਆ। ਆਹ ਦੇਖ ਲਓ, 10 ਰੁਪਏ ਦਾ ਇੱਕ ਪੈਕਟ ਪਿਆ। ਚਲੋ ਜੀ, ਵੀਡੀਓ ਲਾਈਕ ਕਰ ਦਿਓ, ਫੇਸਬੁੱਕ ਨੂੰ ਫੋਲੋ ਕਰ ਲਿਓ, ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ, ਜੱਟ ਮਨਦੀਪ ਸਿੰਘ 8 ਫੇਸਬੁੱਕ 'ਤੇ ਹੈਗੀ ਮਨਦੀਪ ਸਿੰਘ, YouTube channel ਹੈਗਾ ਜੱਟ ਮਨਦੀਪ ਸਿੰਘ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਧੰਨਵਾਦ। Candle, candle, candle handmade scented, scent ਵਾਲੀ ਆ ਇਹ, ਸੈਂਟ ਵਾਲੀ ਆ। ਮੈਂ ਦਿਖਾ ਦਿੰਦੇ ਆ, 100 ਰੁਪਏ ਦੀ ਆ, ਸੈਂਟਡ ਲਿਖਿਆ ਤੇ। ਕੈਂਡਲ ਹੈ, ਕੈਂਡਲ, ਸੈਂਟਡ ਕੈਂਡਲ, ਸੈਂਟ ਵਾਲੀ ਕੈਂਡਲ, ਸੈਂਟ ਵਾਲੀ ਕੈਂਡਲ 100 ਰੁਪਏ ਦੀ, 100 ਰੁਪੀਸ। ਬੜੀ ਵਧੀਆ ਚੀਜ਼ ਹੈ, ਅਲੱਗ ਅਲੱਗ ਕਲਰ ਹੈਗੇ ਆ। ਆਹ ਵੀ ਕਲਰ ਹੈਗਾ, ਗ੍ਰੀਨ, ਪਿੰਕ, ਰੈੱਡ ਵੀ ਹੈਗਾ। ਹਾਂ ਜੀ, ਸੈਂਟਡ ਇਹ 100 ਰੁਪਏ ਦੀ ਆ। ਵਰਤ ਕੇ ਵੇਖਿਓ ਇੱਕ ਵਾਰੀ, ਬੜੀ ਵਧੀਆ ਚੀਜ਼ ਹੈ, ਖੁਸ਼ਬੂ ਵਾਲੀ ਆ, ਜੋ ਜਦੋਂ ਚੱਲਦੀ ਹੈ ਖੁਸ਼ਬੂ ਆਉਂਦੀ ਹੈ, ਕਾਫੀ ਟਾਈਮ ਤੱਕ ਕੱਢ ਦਿੰਦੀ ਆ। ਚਲੋ ਜੀ, ਚਲੋ ਜੀ, ਫੇਸਬੁੱਕ ਨੂੰ ਫੋਲੋ ਕਰ ਲਿਓ, ਮਨਦੀਪ ਸਿੰਘ ਦੇ ਨਾਂ 'ਤੇ ID ਆ। ਇੰਸਟਾਗ੍ਰਾਮ 'ਤੇ ਹੈਗੀ ਜੱਟ ਮਨਦੀਪ ਸਿੰਘ 8, ਉਹਨੂੰ ਵੀ ਫੋਲੋ ਕਰ ਲਿਓ। YouTube channel ਹੈਗਾ ਜੱਟ ਮਨਦੀਪ ਸਿੰਘ, ਸਬਸਕ੍ਰਾਈਬ ਕਰ ਲਿਓ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਧੰਨਵਾਦ ਜੀ। ਆਹ ਗੜਵੀ ਆ ਛੋਟੀ, ਗੋਲਡਨ ਕਲਰ। ਇਹ ਦੀਵਾਲੀ ਜਦੋਂ ਹੁੰਦੀ ਤੇ ਪੂਜਾ ਕਰਨ ਵਾਸਤੇ ਪਾਣੀ ਪਾਈਦਾ ਵਿੱਚ ਇਹਦੇ। ਉਹ ਆ। ਮੈਂ ਚਲੋ ਲੈ ਜਾਂਦੇ ਹਾਂ ਇੱਕ, ਲੈ ਜਾਂਦੇ ਹਾਂ। ਸਾਰਿਆਂ ਨੂੰ ਹੈਪੀ ਦੀਵਾਲੀ 2025। ਦੀਵਾਲੀ ਖੁਸ਼ੀਆਂ ਭਰੀ ਆਏ। ਹਫ਼ਤਾ ਰਹਿ ਗਿਆ ਪੂਰਾ ਦੀਵਾਲੀ ਨੂੰ। ਇਹ ਮੈਨੂੰ ਪਈ 40 ਰੁਪਏ ਦੀ। ਵੀਡੀਓ ਵੇਖ ਕੇ ਆਓਗੇ, ਹੋਰ ਲੈਸ ਹੋ ਜੂਗੀ। ਚਲੋ ਜੀ, ਵੀਡੀਓ ਲਾਈਕ ਕਰ ਦਿਓ, ਫੇਸਬੁੱਕ ਨੂੰ ਫੋਲੋ ਕਰ ਲਿਓ। ਇੰਸਟਾਗ੍ਰਾਮ ਤੇ ਆਈਡੀ ਹੈ ਜੱਟ ਮਨਦੀਪ ਸਿੰਘ 8, ਉਹਨੂੰ ਫੋਲੋ ਕਰ ਲਿਓ। YouTube ਤੇ ਚੈਨਲ ਹੈ ਜੱਟ ਮਨਦੀਪ ਸਿੰਘ। ਇਹ ਆਪਣਾ ਹੈਗਾ ਵਾ ਪੇਜ ਆ, ਗਰੁੱਪ ਬਣਾਇਆ ਜੇ ਉਹ ਵਾ ਜੱਟ ਮਨਦੀਪ ਸਿੰਘ ਫੇਸਬੁੱਕ ਤੇ ਵਲੋਗਰ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ ਵਿੱਚ ਰਿਹਾ ਕਰੋ। ਧੰਨਵਾਦ ਜੀ।